ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਨਰਿੰਦਰ ਕੌਰ Vichara di kitab 'ਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਦਾ ਮੁੱਦਾ ਸਾਡਾ ਹੈਗਾ ਕਚਰਾ। ਕਚਰੇ ਨੂੰ ਕਿਸ ਤਰ੍ਹਾਂ ਸਫਾਈ ਕੀਤੀ ਜਾਂਦੀ ਹੈ ਤੇ ਕਚਰੇ ਦੀ ਸਾਂਭ ਸੰਭਾਲ ਵੀ ਅਸੀਂ ਕਰ ਸਕਦੇ, ਉਹਦੀ ਵਰਤੋਂ ਵੀ ਕਰ ਸਕਦੇ, ਉਹ ਅਸੀਂ ਤੁਹਾਨੂੰ ਦੱਸਾਂਗੇ। ਆ ਜਾਓ ਮੇਰੇ ਨਾਲ ਜੀ। ਜਿਸ ਤਰ੍ਹਾਂ ਕਿ ਸਾਡੇ ਪਿੰਡ ਦਾ ਇਹ ਕਲੋਇਆਂ ਲਈ ਬਣਾਈ ਹੋਈ ਜਗ੍ਹਾ, ਠੀਕ ਆ। ਸਾਡੇ ਪਿੰਡ ਦੇ ਇਹ ਪਬਲਿਕ, ਸਾਡੇ ਪਿੰਡ ਦੇ ਕਲੋਇਆਂ ਦੇ ਲੋਕ ਇਸ ਜਗ੍ਹਾ ਦਾ ਕੋਈ ਫਾਇਦਾ ਨਹੀਂ ਉਠਾ ਰਹੇ। ਇਹਨਾਂ ਨੂੰ ਖੁਦ ਹੀ ਚਾਹੀਦਾ, ਕੂੜਾ ਇੱਥੇ ਹੀ ਸਿੱਟਣਾ ਚਾਹੀਦਾ। ਇਹ ਤੁਸੀਂ ਹੁਣ ਸੋਚੋ, ਕੂੜੇ ਤੋਂ ਸਾਨੂੰ ਕਈ ਚੀਜ਼ਾਂ ਇੱਦਾਂ ਦੀਆਂ ਜਿਹੜੀ ਮਿਲ ਸਕਦੀਆਂ। ਜਿਹੜੇ ਹੁਣ ਸਾਡੇ ਕਚਰਾ ਚੱਕਣ ਆਉਂਦੇ ਆ, ਉਹ ਕੱਚ ਚੱਕ ਸਕਦੇ ਨਾ। ਹਾਂਜੀ, ਜਿਹੜੇ ਇੱਥੇ ਜੀ ਕੂੜਾ ਸਿੱਟਦੇ ਆ, ਉਹ ਰਲ ਮਿਲ ਕੇ ਇਸ ਕੂੜੇ ਨੂੰ ਸਾਫ਼ ਕਰਾਉਣ ਤੇ ਜੇ ਉਹ ਇਸ ਚੀਜ਼ ਦਾ ਲਾਭ ਉਠਾਉਂਦੇ ਆ ਤਾਂ ਇਹਦੀ ਸਫਾਈ ਵੀ ਕਰਾਉਣ, ਠੀਕ ਆ। ਤੇ ਇਹ ਕੂੜਾ ਰਸਤੇ ਵਿੱਚ ਫੈਲ ਰਿਹਾ, ਇਹ ਗੰਦਗੀ ਦਾ ਕਾਰਨ ਆ, ਤੁਸੀਂ ਆਪ ਹੀ ਸਮਝਦਾਰ ਆ। ਮੈਂ ਸਾਡੇ ਨਵੇਂ ਬਣੇ ਸਰਪੰਚ ਸਾਹਿਬ, ਤੁਹਾਡੇ ਮੂਹਰੇ ਬੇਨਤੀ ਹੈ, ਇੱਥੇ ਹੀ ਕੂੜਾ ਸਾਡੇ ਪਿੰਡ ਕਲੋਇਆਂ ਦਾ ਆਉਣਾ ਚਾਹੀਦਾ ਹੈ। ਤੇ ਮੇਰੇ ਹਿਸਾਬ ਨਾਲ ਇੱਕ ਰੇਹੜੀ ਹੋਣੀ ਚਾਹੀਦੀ ਆ। ਰੇਹੜੀ ਜਿਹੜਾ ਕਚਰਾ ਉਠਾਊਗਾ, ਉਹ ਹਰ ਘਰ 100 ਰੁਪਈਆ ਦਊਗਾ। ਹੁਣ ਤੁਹਾਨੂੰ ਅਸੀਂ ਉੱਥੇ ਲੈ ਕੇ ਜਾਂਦੇ ਹਾਂ ਜਿੱਥੇ ਕੂੜਾ ਸਿੱਟ ਰਹੇ ਆ ਤਾਂ ਪਰੇਸ਼ਾਨੀ ਦਾ ਕਾਰਨ ਮੈਨੂੰ ਹੈ। ਅਸੀਂ ਹੁਣ ਤੁਹਾਨੂੰ ਉੱਥੇ ਲੈ ਕੇ ਆ ਰਹੇ ਹਾਂ ਜਿੱਥੇ ਪਬਲਿਕ ਕੂੜਾ ਸਿੱਟਦੀ ਹੈ ਤੇ ਪਰੇਸ਼ਾਨੀ ਦਾ ਕਾਰਨ ਹੈ। ਤੇ ਇਹ ਗੁਰਦੁਆਰੇ ਨੂੰ ਮੇਨ ਸੜਕ ਜਾਂਦੀ ਆ, ਗਲੀ ਜਾਂਦੀ ਆ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਇਹ ਕੂੜਾ ਜੇ ਉੱਥੇ ਹੀ ਸਿੱਟਣ ਤਾਂ ਬਹੁਤ ਵਧੀਆ ਗੱਲ ਆ। ਇੱਥੇ ਸੱਪ ਸਪੋਲੀਏ ਜੋ ਨੈਪੀਆਂ ਸਾਰੀਆਂ ਇੱਥੇ ਸਿੱਟਦੇ ਆ ਤੇ ਬਹੁਤ ਹੀ ਬਦਬੂ ਆਉਂਦੀ ਤੇ ਪਬਲਿਕ ਐਦਾਂ ਮੂੰਹ ਢੱਕ ਕੇ, ਇੱਥੇ ਮੂੰਹ ਢੱਕ ਕੇ, ਮੂੰਹ ਢੱਕ ਕੇ ਐਦਾਂ ਲੰਘਦੇ ਆ। ਚੰਗੀ ਗੱਲ ਥੋੜ੍ਹੀ ਆ। ਜੇ ਉਹ ਥੋੜ੍ਹੇ ਟਾਈਮ ਲਈ ਇੰਨਾ ਮੂੰਹ ਢੱਕ ਕੇ ਲੰਘ ਜਾਂਦੇ, ਸਾਡੀ ਕੀ ਇਹਦੇ ਵਿੱਚ ਦੁਰਦਸ਼ਾ ਹੁੰਦੀ ਹੋਊਗੀ। ਅਸੀਂ ਇੱਥੇ ਰਹਿੰਦੇ ਆ, ਬਹੁਤ ਪਰੇਸ਼ਾਨੀ ਆ। ਇਸ ਕਰਕੇ ਤੁਸੀਂ ਉੱਥੇ ਹੀ ਕੂੜਾ ਸਿੱਟੋ, ਜਦ ਕਿ ਉਹ ਕੂੜੇ ਲਈ ਜਗ੍ਹਾ ਬਣੀ ਆ ਸਪੈਸ਼ਲ, ਠੀਕ ਆ ਨਾ। ਛੋਟਾ ਜਿਹਾ ਬੱਚਾ ਮਿਲਿਆ, ਇਹਦੇ ਵਿਚਾਰ ਸੁਣਦੇ ਆ ਵੀ ਕੀ ਆ ਕੂੜੇ ਵਾਸਤੇ। ਸਾਡਾ ਅੱਜ ਦਾ ਜਿੱਦਾਂ ਵਿਸ਼ਾ ਹੈਗਾ ਪੁੱਤਰ ਜੀ, ਇਹ ਕੂੜੇ ਦਾ, ਠੀਕ ਆ। ਇਹ ਕੂੜਾ ਕਿੱਥੇ ਸਿੱਟਣਾ ਚਾਹੀਦਾ ਆਪਣੇ? ਹਾਂਜੀ, ਦੱਸੋ।
ਇਹ ਲਿੱਤਰਾਂ ਚਾਲਾ ਸਿੱਟਣਾ ਚਾਹੀਦਾ, ਚਾਲਾ ਦੀ ਜਗ੍ਹਾ ਬਣੀ ਆ ਕੂੜੇ ਵਾਸਤੇ। ਹਾਂਜੀ। ਉੱਥੇ ਸਿੱਟਣਾ ਚਾਹੀਦਾ ਜੀ।
ਤੇ ਤੁਸੀਂ ਸਰਪੰਚ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਕੂੜੇ ਲਈ ਡਸਟਬਿਨ ਲੱਗਣੇ ਚਾਹੀਦੇ ਪਿੰਡ ਤੇ ਹਰ ਗਲੀ ਵਿੱਚ?
ਹਾਂਜੀ, ਹਾਂਜੀ, ਡਸਟਬਿਨ ਲੱਗਣੇ ਚਾਹੀਦੇ ਜੀ।
ਠੀਕ ਆ। ਆਹ ਜਿਹੜੇ ਸਾਡੇ ਘਰ ਦੇ ਲਾਗੇ ਪੁੱਤਰ ਜੀ ਕੂੜਾ ਆ, ਇਹ ਕਿੱਥੇ ਸਿੱਟਣਾ ਚਾਹੀਦਾ?
ਇਹ ਉੱਥੇ ਸਿੱਟਣਾ ਚਾਹੀਦਾ ਜੀ, ਚਾਲਾ ਸਿੱਟਣਾ ਚਾਹੀਦਾ ਜੀ।
ਠੀਕ ਹੈ, ਓਕੇ, thank.